ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਨਹੀਂ ਜਾਂਦੀਆਂ। ਇੱਕ ਗੱਡੀ ਜਿਸ ਦੇ ਆਰ-ਪਾਰ ਲੋਹੇ ਦਾ ਇੱਕ ਖੰਭਾ ਹੋ ਜਾਂਦਾ ਹੈ ਤੇ ਗੱਡੀ ਦੇ ਵਿੱਚ ਸਵਾਰ ਉਹ ਨੌਜਵਾਨ ਜਿਸ ਦੀ ਜਾਨ ਚਲੀ ਗਈ ਹੈ। ਬੀਤੀ ਰਾਤ ਬਠਿੰਡਾ ਚੰਡੀਗੜ੍ਹ ਕੌਮੀ ਮੁੱਖ ਮਾਰਗ ਤੇ ਪਿੰਡ ਧਨੌਲਾ ਵਿਖੇ ਪੁਲ ਚੜਨ ਲੱਗੀ ਗੱਡੀ ਸਾਈਡ ਤੇ ਲੱਗੇ ਡਿਵਾਈਡਰ ਦੇ ਨਾਲ ਟਕਰਾਉਣ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇੱਥੇ ਅ, ਗੱਡੀ ਦੇ ਵਿੱਚ ਸਵਾਰ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਇੱਕ ਹੋਰ ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਇਹ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਦਰਦਨਾਕ ਸੜਕੀ ਹਾਦਸੇ ਦੇ ਵਿੱਚ ਜਵਾਨ ਮੁੰਡੇ ਦੀ ਮੌਤ ਹੋਈ ਹੈ ਤੇ ਮਾਪੇ ਜਿਹੜੇ ਨੇ ਇਸ ਵੇਲੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਇਹ ਮੁੰਡਾ ਢਾਬੇ ਤੋਂ ਰੋਟੀ ਖਾ ਕੇ ਵਾਪਸ ਬਰਨਾਲੇ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਜਦ ਮਾਨਾ ਪਿੰਡੀ ਧਨੌਲਾ ਨਜ਼ਦੀਕ ਪੁਲ ਚੜਨ ਲੱਗਿਆ ਤਾਂ ਬਰਨਾਲਾ ਨੂੰ ਜਾ ਰਹੀ ਗੱਡੀ ਦੀ ਫੇਟ ਵੱਜਣ ਦੇ ਕਾਰਨ ਪੁਲ ਦੇ ਡਿਵਾਈਡਰ ਦੇ ਵਿੱਚ ਇਸ ਦੀ ਗੱਡੀ ਜਾ ਵੱਜਦੀ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਡਿਵਾਈਡਰ ਤੇ ਲੱਗਿਆ ਹੋਇਆ ਲੋਹੇ ਦਾ ਐਂਗਲ ਜੋ ਕਿ ਮੂਹਰਲੇ ਸ਼ੀਸ਼ੇ ਵਿੱਚੋਂ ਦੀ ਪਾਰ ਹੁੰਦਾ ਹੋਇਆ ਪਿਛਲੇ ਸ਼ੀਸ਼ੇ ਤੋਂ ਬਾਹਰ ਨਿਕਲ ਗਿਆ। ਇਸ ਹਾਦਸੇ ਦੇ ਵਿੱਚ ਜਿਹੜਾ ਨੌਜਵਾਨ ਗੱਡੀ ਦੇ ਵਿੱਚ ਸਵਾਰ ਸੀ ਉਸ ਦੀ ਜਾਨ ਚਲੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਪਰਿਵਾਰ ਜਿਹੜਾ ਹੈ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਦੋ ਭੈਣਾਂ ਦਾ ਇਕੱਲਾ ਭਰਾ ਸੀ ਜਿਸ ਦੀ ਮੌਤ ਹੋਈ ਹੈ। ਤਾਂ ਉਧਰ ਪੁਲਿਸ ਦੇ ਵੱਲੋਂ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਹੜੀਆਂ ਤਸਵੀਰਾਂ ਨਹੀਂ ਦੇਖੀਆਂ ਜਾਂਦੀਆਂ, ਮਾਪਿਆਂ ਦਾ ਪਿੱਛੇ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੋ ਗਿਆ।
ਸਾਡੇ ਬੱਚੇ ਦਾ ਨਾਮ ਮੱਖਣ ਸਿੰਘ ਸੀਗਾ ਅਤੇ ਇਹ ਕਰੀਬ ਰਾਤ ਨੂੰ ਨੌ ਕੁ ਵਜੇ ਰਜਵਾੜੇ ਢਾਬੇ 'ਤੇ ਧਨੌਲੇ ਖਾਣਾ ਖਾਣ ਵਾਸਤੇ ਗਿਆ ਸੀਗਾ ਅਤੇ ਜਦੋਂ ਉੱਥੋਂ ਖਾਣਾ ਖਾ ਕੇ ਵਾਪਸ ਆ ਰਹੇ ਸੀ ਤਾਂ ਪਿੱਛੋਂ ਜਦੋਂ ਇਹ ਵਾਪਸ ਆ ਰਹੇ ਤਾਂ ਪਿੱਛੋਂ ਤੇਜ਼ ਰਫ਼ਤਾਰ ਬਲੈਨੋ ਗੱਡੀ ਆਈ, ਜਿਸਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਿਹੜਾ ਸੀਗਾ ਕਿ ਰੋਡ ਦੇ ਉੱਤੇ ਬਣਿਆ ਹੋਇਆ ਜਿਹੜਾ ਪਿੱਲਰ ਸੀਗਾ, ਉਹ ਪਿੱਲਰ ਗੱਡੀ ਨੂੰ ਕ੍ਰੋਸ ਕਰਦਾ ਹੋਇਆ ਇਹਦੇ ਸਿਰ ਵਿੱਚ ਦੀ ਪਾਰ ਹੋ ਗਿਆ ਅਤੇ ਜਿਸ ਕਾਰਨ ਮੌਕੇ 'ਤੇ ਹੀ ਇਸ ਦੀ ਮੌਤ ਹੋ ਗਈ ਹੈ। ਅਤੇ ਬਾਕੀ ਜੋ ਪਰਿਵਾਰ ਦੇ ਵਿੱਚ
ਇਹ ਕਿੰਨੇ ਜਾਣੇ ਸੀ ਤੇ ਕਿੰਨੇ ਗੰਭੀਰ ਜ਼ਖਮੀ ਹੋਏ ਜੀ ਇਹ?
ਅਤੇ ਇਹ ਦੋ ਜਾਣੇ ਸੀ ਗੱਡੀ ਦੇ ਵਿੱਚ, ਦੂਸਰਾ ਇਹਦਾ ਦੋਸਤ ਸੀ ਮੁੰਡਾ ਜੋ ਆਪਣੇ ਅ, ਪ੍ਰਦੀਪ ਡਾਕਟਰ ਦੇ ਉੱਥੇ ਦਾਖਲ ਕੀਤਾ ਹੋਇਆ ਅਤੇ ਉਹਦੀ ਵੀ ਬਾਂਹ ਫ੍ਰੈਕਚਰ ਹੋ ਗਈ ਹੈ ਅਤੇ ਸਿਰ 'ਚ ਟਾਂਕੇ ਹਨ। ਠੀਕ ਹੈ, ਇਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ ਅਤੇ
ਤੇ ਪਰਿਵਾਰ ਨੂੰ ਕਿਵੇਂ, ਕੀ ਕਹਿਣਾ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਈ ਰਹੀ?
ਪੁਲਿਸ ਤੋਂ ਅਸੀਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਇਹੀ ਇਕੱਲਾ ਬੱਚਾ ਕਮਾਉਣ ਵਾਲਾ ਸੀਗਾ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ, ਇਹ ਦੋ ਪਰਿਵਾਰਾਂ ਦਾ ਇਕੱਲੀ ਪੁੱਤ ਸੀਗਾ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਸ 'ਤੇ ਵੱਧ ਤੋਂ ਵੱਧ ਕਾਰਵਾਈ ਕਰਕੇ, ਖਿਲਾਫ ਜੋ ਵੀ ਹੈ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਪਰਿਵਾਰ ਦੀ ਆਰਥਿਕ ਮਦਦ ਹੋ ਸਕੇ।
ਅੱਛਾ ਜੀ, ਉਹ ਮੁੰਡੇ ਦਾ ਨਾਂ ਜੀ ਜੋਧ ਸਿੰਘ ਸੀ ਅਤੇ ਉਹ ਪਰਿਵਾਰ ਦੇ ਵਿੱਚ ਇਕੱਲਾ ਹੀ, ਦੋ ਪਰਿਵਾਰਾਂ ਦਾ ਇਕੱਲਾ ਪੁੱਤਰ ਸੀ ਅਤੇ ਦੋ ਭੈਣਾਂ ਦਾ ਇਕੱਲਾ ਭਰਾ ਸੀ। ਰਾਤ ਬਈ ਇਹ ਗਿਆਰਾਂ ਕੁ ਵਜੇ ਦੇ ਕਰੀਬ ਰਜਵਾੜੇ ਆਪਣੇ ਇੱਧਰੋਂ ਢਾਬੇ ਤੋਂ ਆ ਰਹੇ ਸੀਗੇ ਅਤੇ ਕੋਈ ਗੱਡੀ ਸਾਈਡ ਤੋਂ ਫੇਟ ਮਾਰ ਗਈ, ਬਲੀਨੋ ਗੱਡੀ ਦੱਸੀ ਜਾਂਦੀ ਆ, ਜਿਹਦੇ ਕਾਰਨ ਇਹਨਾਂ ਦੀ ਗੱਡੀ ਦੀ ਬੈਲੈਂਸ ਖਰਾਬ ਹੋ ਗਿਆ ਅਤੇ ਗੱਡੀ ਬਹੁਤ ਹੀ ਦੁਰਦਸ਼ਾ ਹੋ ਗਈ, ਮਤਲਬ ਇੰਨੀ ਦੀ ਮੌਕੇ 'ਤੇ ਜੋਧ ਸਿੰਘ ਦੀ ਮੌਤ ਹੋ ਗਈ। ਅਤੇ ਇਹ ਪਰਿਵਾਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀਗਾ।
ਗੱਡੀ 'ਚ ਕਿੰਨੇ ਜਣੇ ਸਵਾਰ ਸੀ?
ਦੋ ਜਣੇ ਸਵਾਰ ਸੀ ਜੀ, ਇੱਕ ਇਹਦਾ ਦੋਸਤ ਸੀ, ਉਹਦੀ ਬਾਂਹ ਫ੍ਰੈਕਚਰ ਹੋ ਗਈ, ਜ਼ਖਮੀ ਆ, ਉਹ ਵੀ ਜ਼ਖਮੀ ਹੈ ਜੀ, ਹਜੇ ਦਾਖਲਾ, ਅਤੇ ਇਹ ਮੁੰਡੇ ਦੀ ਮੌਕੇ 'ਤੇ ਮੌਤ ਹੋ ਗਈ।
ਜ਼ਖਮੀ ਹੋ ਗਏ? ਜੋਧ ਸਿੰਘ ਦੀ ਮੌਤ?
ਜੋਧ ਸਿੰਘ ਦੀ, ਹਾਂਜੀ।
ਕਿੰਨੀ ਉਮਰ ਸੀ ਜੋਧ ਸਿੰਘ?
ਉਮਰ ਸਤਾਈ ਸਤਾਈ ਸਾਲ ਦੀ, ਮੱਖਣ ਕਹਿੰਦੇ ਆ ਊਂ ਤਾਂ ਸਾਡੇ ਇੱਥੇ।
ਬਾਹਰ ਜਾਣਾ ਸੀਗਾ?
ਬਾਹਰ ਦੀ ਫਾਈਲ ਲੱਗੀ ਹੋਈ ਸੀ, ਕਰੀਬਨ ਛੇ ਮਹੀਨੇ ਹੋ ਗਏ ਸੀ ਫਾਈਲ ਲੱਗੀ ਨੂੰ, ਅਤੇ ਇੱਥੇ ਵੀ ਇਹ ਮੱਝਾਂ ਦਾ ਆਪਦਾ ਕੰਮ ਤੋਰਿਆ ਹੋਇਆ ਸੀ ਅਤੇ ਪਰਿਵਾਰ ਦੀ ਬਹੁਤ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ ਰਿਹਾ ਸੀਗਾ, ਇਕੱਲਾ ਹੀ ਬੱਚਾ ਸੀਗਾ ਜੀ।
ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ, ਪ੍ਰਸ਼ਾਸਨ ਸਾਡੇ ਨਾਲ ਹੈ ਜੀ। ਵੈਸੇ ਅਸੀਂ ਮੰਗ ਕਰਦੇ ਹਾਂ ਕਿ ਆਰਥਿਕ ਤੌਰ 'ਤੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਪਰਿਵਾਰ ਦੀ, ਜਿੰਨਾ ਹੋ ਸਕੇ ਉਹਨਾਂ ਪਰਿਵਾਰ ਨੂੰ ਮਦਦ ਕੀਤੀ ਜਾਵੇ ਸਰਕਾਰ ਵੱਲੋਂ।
ਇਹ ਸਰ ਅ, ਦੋ ਲੜਕੇ ਸੀਗੇ ਅ, ਆਪਣੇ ਜੋਧ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਬਰਨਾਲਾ ਤੇ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਰਨਾਲਾ। ਇਹ ਆਪਣੇ ਰਿਸ਼ਤੇਦਾਰਾਂ ਨਾਲ ਉੱਥੇ ਰਜਵਾੜੇ ਤੋਂ ਡਿਨਰ ਕਰਕੇ ਚੱਲੇ ਸੀਗੇ। ਕਰੀਬ ਸਾਢੇ ਕੁ ਗਿਆਰਾਂ ਵਜੇ ਇਹਨਾਂ ਦਾ ਉੱਥੇ ਪੁਲ ਦੇ ਕੋਲ ਇੱਕ ਗੱਡੀ ਨਾਲ ਟਕਰਾਉਣ ਕਰਕੇ, ਫੇਟ ਵੱਜਣ ਕਰਕੇ ਗੱਡੀ ਇਹਨਾਂ ਦੀ ਜਿਹੜੀ ਰੋਲਿੰਗ 'ਚ ਵੱਜ ਗਈ, ਜਿਹੜੀ ਪੁਲ ਦੇ ਨਾਲ ਰੇਲਿੰਗ ਲੱਗੀ ਹੁੰਦੀ ਹੈ, ਉਹ ਰੇਲਿੰਗ ਵੱਜਣ ਕਰਕੇ ਇਹਨਾਂ ਦੇ ਕਾਫੀ ਗੰਭੀਰ ਸੱਟ ਲੱਗ ਗਈ ਜੋਧ ਸਿੰਘ ਦੀ, ਜਿਹਦੀ ਮੌਤ ਹੋ ਗਈ।
ਤੇ ਦੂਸਰਾ ਜੀ?
ਦੂਸਰਾ ਦਵਿੰਦਰ ਸਿੰਘ, ਉਹ ਜੇਰੇ ਇਲਾਜ ਨੇ ਜੀ ਤੇ ਉਹ ਠੀਕ ਨੇ ਫਿਲਹਾਲ।
ਅੱਛਾ, ਤੇ ਹੁਣ ਤੁਸੀਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਦਵਿੰਦਰ ਸਿੰਘ ਦਾ ਬਿਆਨ ਰਿਕਾਰਡ ਕੀਤਾ ਜੀ। ਉਹਨਾਂ ਦੇ ਬਿਆਨਾਂ ਤੇ ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਦਰਜ ਕਰਕੇ ਅਧੀਨ ਧਾਰਾ ਇੱਕ ਸੌ ਛੇ ਇੱਕ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਏ, ਇੱਕ ਸੌ ਪੱਚੀ ਬੀ, ਤਿੰਨ ਸੌ ਚੌਵੀ ਚਾਰ ਬੀ ਐਨ ਐਸ ਥਾਣਾ ਧਨੌਲਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਹੈ।
ਤੇ ਹੁਣ ਕੀ ਕੀਤਾ ਜਾ ਰਿਹਾ ਹਸਪਤਾਲ?
ਹੁਣ ਇਹਦਾ ਆਪਣੇ ਜੋਧ ਸਿੰਘ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਤੇ ਅਗਲੀ ਕਾਰਵਾਈ ਕਰ।